ਚੰਦ ਸਕਿੰਟਾਂ।
ਔਰ ਇਹ ਸ਼ਬਦ ਬੋਲਣਾ ਕੋਈ ਮਜਬੂਰੀ ਨਹੀਂ ਸੀ, ਇਹਦਾ ਕੋਈ ਸਿਆਸੀ ਲਾਭ ਨਹੀਂ ਹੋਣ ਵਾਲਾ, ਰੈਦਰ ਕਿ ਜਿਹੜਾ ਕਾਂਗਰਸ ਪਾਰਟੀ ਦੀ ਮਾੜੀ ਮੋਟੀ ਗੇਮ ਬਣੀ ਸੀ ਉਹ ਵੀ ਖਰਾਬ ਹੋ ਗਈ ਹੈ। ਹਰੇਕ ਪਾਰਟੀ 'ਚ ਹਰੇਕ ਧਰਮ ਦੇ, ਹਰੇਕ ਸੂਬੇ ਦੇ, ਹਰੇਕ ਜਾਤ ਦੇ, ਹਰੇਕ ਮਜ਼ਹਬ ਦੇ ਲੋਕ ਹੁੰਦੇ ਆ, ਇਹਦਾ ਕੋਈ ਰੌਲਾ ਨਹੀਂ। ਉਹ ਅਕਾਲੀ ਦਲ ਆ, ਉਹ ਕਾਂਗਰਸ ਆ, ਉਹ ਭਾਜਪਾ ਹੈਗੀ ਆ। ਹਾਲਾਂਕਿ ਉਹ ਜਗਮੀਤ ਸਿੰਘ ਬਰਾੜ ਦਾ ਚੇਲਾ ਰਿਹਾ ਹੈਗਾ ਤੇ ਜਗਮੀਤ ਸਿੰਘ ਬਰਾੜ ਸੀ ਜਿਹੜਾ ਪੰਜਾਬ ਦਾ ਸਭ ਤੋਂ ਮਤਲਬ ਹੈ ਕੋਲ ਪ੍ਰਮੁੱਖ ਬੁਲਾਰਾ ਸੀ ਔਰ ਮਤਲਬ ਕਹਿੰਦੇ ਹਵਾ ਵੀ ਖੜ੍ਹ ਕੇ ਉਹਦਾ ਭਾਸ਼ਣ ਸੁਣਦੀ ਸੀ। ਜਿਹੜੇ ਇਸ ਤਰ੍ਹਾਂ ਦੇ ਭਾਸ਼ਣ ਹੈਗੇ ਆ, ਇਹਦੇ ਨਾਲ ਰਾਜੇ ਵੜਿੰਗ ਨੂੰ ਤਾਂ ਨੁਕਸਾਨ ਹੋਇਆ ਹੀ ਹੋਇਆ, ਕਾਂਗਰਸ ਪਾਰਟੀ ਦਾ ਵੀ ਨੁਕਸਾਨ ਹੋਇਆ ਔਰ ਇਸ ਤਰ੍ਹਾਂ ਦੇ ਬਿਆਨਬਾਜ਼ੀ ਜਿਹੜੀ ਉਹ ਭਾਈਚਾਰਕ ਸਾਂਝ ਦੇ ਵਿੱਚ ਵੀ ਜਿਹੜੀ ਉਹ ਕੁੜੱਤਣ ਪੈਦਾ ਕਰਦੀ ਹੈ। ਇੱਕ ਮਸੀਤ ਚੋਂ ਨਿਕਲੀ ਤਾਂ ਮਾਫੀ ਮੰਗੀ ਜਾਂਦਾ ਔਰ ਉਸ ਤੋਂ ਵੱਡੀ ਗਲਤੀ ਉਹ ਉਸੇ ਸਟੇਟਮੈਂਟ ਦੇ ਵਿੱਚ ਹੀ ਕਰ ਰਿਹਾ। ਤਾਂ ਮੈਨੂੰ ਇਹ ਲੱਗਦਾ ਵੀ ਰਾਜੇ ਵੜਿੰਗ ਨੂੰ ਕੋਈ ਸਾਹਿਤ ਪੜ੍ਹਨ ਦੀ, ਸਮਝਣ ਦੀ ਲੋੜ ਆ, ਕੁਛ ਵੱਡੇ ਲੀਡਰਾਂ ਨੂੰ ਸਿੱਖਣ ਦੀ ਲੋੜ ਆ। ਕਾਂਗਰਸ ਦਾ ਜਿਹੜਾ ਮਤਲਬ ਐਂ ਕਹ ਲਓ ਕਲਚਰ ਹੈਗਾ ਉਹ ਮੁਕਾਬਲਤਨ ਬਾਕੀ ਪਾਰਟੀਆਂ ਨਾਲੋਂ ਬਹੁਤ ਵਧੀਆ ਰਿਹਾ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. 2027 ਨੂੰ ਲੈ ਕੇ ਜਿੱਥੇ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਵਿੱਚ ਲੱਗੀਆਂ ਹੋਈਆਂ ਤੇ ਐਸੇ ਸਮੇਂ ਦੇ ਵਿੱਚ, ਐਸੇ ਨਾਜ਼ੁਕ ਸਮੇਂ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਆਪਣਾ ਸਿਆਸੀ ਰੈਤਾ ਖਿਲਾਰਨ ਵਿੱਚ ਲੱਗੇ ਹੋਏ ਆ। ਉਹ ਹਰ ਰੋਜ਼ ਨਵੇਂ ਵਿਵਾਦ ਵਿੱਚ ਆਪ ਤਾਂ ਫਸ ਹੀ ਰਹੇ ਆ, ਨਾਲ ਨਾਲ ਕਾਂਗਰਸ ਨੂੰ ਵੀ ਫਸਾ ਰਹੇ ਆ। ਸਾਬਕਾ ਕੇਂਦਰੀ ਮੰਤਰੀ ਸਰਦਾਰ ਬੂਟਾ ਸਿੰਘ ਦੇ ਮਾਮਲੇ ਵਿੱਚ ਮਾਫੀ ਮੰਗਦਿਆਂ ਉਹਨਾਂ ਨੇ ਇੱਕ ਹੋਰ ਨਵਾਂ ਵਿਵਾਦ ਛੇੜ ਲਿਆ। ਉਹ ਸੀ ਗਿਆਨੀ ਜੈਲ ਸਿੰਘ ਨੂੰ ਲੈ ਕੇ ਦਿੱਤੇ ਗਏ ਬਿਆਨ ਦਾ, ਕੀਤੀ ਗਈ ਟਿੱਪਣੀ ਦਾ। ਉਸ ਨੂੰ ਲੈ ਕੇ ਜਿੱਥੇ ਪਾਠੀ ਭਾਈਚਾਰੇ ਦੇ ਵਿੱਚ ਰੋਸ ਆ, ਉੱਥੇ ਰਾਮਗੜੀਆ ਭਾਈਚਾਰੇ ਦੇ ਵਿੱਚ ਵੀ ਰੋਸ ਆ। ਗਿਆਨੀ ਜੈਲ ਸਿੰਘ ਦੇ ਰਿਸ਼ਤੇਦਾਰੀ ਵਿੱਚ ਲੱਗਦੇ ਪੋਤਰੇ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਇਸ ਮਾਮਲੇ ਨੂੰ ਕਾਫੀ ਗੰਭੀਰਤਾ ਨਾਲ ਲਿਆ ਹੈ, ਉਹਨਾਂ ਦੀ ਟਿੱਪਣੀ ਨੂੰ ਕਾਫੀ ਗੰਭੀਰਤਾ ਨਾਲ ਲਿਆ ਹੈ ਤੇ ਬਿਨਾਂ ਸ਼ਰਤ ਪੂਰੇ ਭਾਈਚਾਰੇ ਤੋਂ ਮਾਫੀ ਮੰਗਣ ਦੀ ਗੱਲ ਕੀਤੀ ਆ। ਆਓ ਇਹ ਸਾਰੇ ਕਾਸੇ ਤੇ ਕਿ ਕਾਂਗਰਸ ਨੂੰ ਰਾਜਾ ਵੜਿੰਗ ਚੋਣਾਂ ਤੋਂ ਪਹਿਲਾਂ ਕਿਹੜੇ ਪਾਸੇ ਨੂੰ ਲਿਜਾ ਰਿਹਾ, ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜਾ ਅਦਰਵਾਈਜ਼ ਵੀ ਪਾਰਟੀ ਦੇ ਵਿੱਚ ਉਹਨਾਂ ਦੀ ਖਿੱਚੋਤਾਣ ਚੱਲ ਰਹੀ ਹੈਗੀ ਹੈ। ਇਸ ਦਰਮਿਆਨ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੋ ਰਹੀ ਹੈ ਤਾਂ ਤੁਸੀਂ ਇਹ ਵੇਖੋਗੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜਾ ਤਰਨਤਾਰਨ ਜ਼ਿਮਨੀ ਚੋਣ 'ਚ ਮਤਲਬ ਭਾਸ਼ਣ ਦਿੱਤਾ ਜਾਂ ਸਪੀਚ ਦਿੱਤੀ ਹੈ, ਉਹ ਕਾਫੀ ਧਿਆਨ ਨਾਲ ਸੁਣੀ ਹੈ ਤਾਂ ਉਹ ਓਬਜੈਕਸ਼ਨੇਬਲ ਆ। ਉੱਥੋਂ ਇਹ ਪਤਾ ਲੱਗਦਾ ਹੈ ਕਿ ਉਹਦੀ ਮਤਲਬ ਕਾਬਲੀਅਤ ਕਿੰਨੀ ਕੁ ਹੈਗੀ ਆ। ਉਹਨੇ ਉਹ ਗੱਲਾਂ ਬੋਲੀਆਂ ਜਿਹੜੀਆਂ ਬੋਲਣ ਦੀ ਲੋੜ ਨਹੀਂ ਸੀ। ਹੋ ਸਕਦਾ ਤਾਂ ਇਹ ਮਨਸ਼ਾ ਇਸ ਤਰ੍ਹਾਂ ਬੋਲਣ ਦਾ ਨਾ ਹੋਵੇ, ਪਰ ਇਹਦਾ ਜਿਹੜਾ ਸੁਭਾਅ ਹੈਗਾ ਉਹ ਬਿਲਕੁਲ ਹੀ ਮਤਲਬ ਤੁਸੀਂ ਕਹਿ ਲਓ ਵੀ ਕੰਡੈਮੇਬਲ ਆ, ਵੀ ਉਹ ਸ਼ਬਦ ਆ ਜਿਹੜੇ ਉਹ ਡੈਫੀਨਿਟਲੀ ਇਤਰਾਜ਼ਯੋਗ ਹੈਗੇ ਆ। ਔਰ ਇਹ ਸ਼ਬਦ ਬੋਲਣਾ ਕੋਈ ਮਜਬੂਰੀ ਨਹੀਂ ਸੀ, ਇਹਦਾ ਕੋਈ ਸਿਆਸੀ ਲਾਭ ਨਹੀਂ ਹੋਣ ਵਾਲਾ, ਰੈਦਰ ਕਿ ਜਿਹੜਾ ਕਾਂਗਰਸ ਪਾਰਟੀ ਦੀ ਮਾੜੀ ਮੋਟੀ ਗੇਮ ਬਣੀ ਸੀ ਉਹ ਵੀ ਖਰਾਬ ਹੋ ਗਈ ਹੈ। ਇਹਦੇ ਦਰਮਿਆਨ ਉੱਤੇ ਪਰਚਾ ਵੀ ਦਰਜ ਹੋ ਗਿਆ, SC ST commission ਨੇ ਜਿਹੜਾ ਉਹਦਾ ਸੋ ਮੋਟੋ ਨੋਟਿਸ ਵੀ ਲੈ ਲਿਆ। ਅੱਜ ਉਹਦੀ ਚੰਡੀਗੜ੍ਹ ਤਰੀਕ ਵੀ ਪਈ ਹੈਗੀ, ਹੁਣ ਗਾਂਹ ਸ਼ਾਇਦ 4/12 ਤਰੀਕ ਪਾਤੀ ਹੈਗੀ ਹੈ ਇਲੈਕਸ਼ਨ ਤੋਂ ਬਾਅਦ ਦੀ।
ਜਦੋਂ ਇਹ ਵਿਵਾਦ ਨੂੰ ਖਤਮ ਕਰ ਰਿਹਾ ਸੀ, ਉਹਦੇ ਨਾਲ ਹੀ ਉਹਨੇ ਗਿਆਨੀ ਜੈਲ ਸਿੰਘ ਬਾਰੇ ਦੂਜਾ ਬਿਆਨ ਦੇ ਕੇ ਇੱਕ ਹੋਰ ਵਿਵਾਦ ਖੜਾ ਕਰਤਾ। ਉਹ ਵੀ ਉਹਨੇ ਜਿਹੜੀ ਗੱਲਾਂ ਕਰੀਆਂ, ਉਹ ਵੀ ਐ ਕਹ ਲਓ ਵੀ ਬੇਲੋੜੀਆਂ ਔਰ ਬਿਨਾਂ ਵਜ੍ਹਾ ਗੱਲ ਕੀਤੀ। ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਈ ਲੋੜ ਨਹੀਂ ਹੈਗੀ, ਨਾ ਗੱਲ ਇਹ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ, ਨਾ ਹੀ ਇਹ ਕੋਈ ਇਸ਼ੂ ਹੈਗਾ। ਹਰੇਕ ਪਾਰਟੀ 'ਚ ਹਰੇਕ ਧਰਮ ਦੇ, ਹਰੇਕ ਸੂਬੇ ਦੇ, ਹਰੇਕ ਜਾਤ ਦੇ, ਹਰੇਕ ਮਜ਼ਹਬ ਦੇ ਲੋਕ ਹੁੰਦੇ ਆ, ਇਹਦਾ ਕੋਈ ਰੌਲਾ ਨਹੀਂ। ਉਹ ਅਕਾਲੀ ਦਲ ਆ, ਉਹ ਕਾਂਗਰਸ ਆ, ਉਹ ਭਾਜਪਾ ਹੈਗੀ ਆ, ਜਾਂ CPI, CPM ਜਾਂ ਬਹੁਜਨ ਸਮਾਜ ਪਾਰਟੀ ਹੈਗੀ ਆ। ਤੁਸੀਂ ਇਹ ਵੇਖੋਗੇ ਕਿ ਇਹ ਜਿਹੜੇ ਵਿਵਾਦ ਪੰਜਾਬ ਤੋਂ ਹੀ ਪੈਦਾ ਹੁੰਦੇ ਆ। 2022 ਦੇ ਇਲੈਕਸ਼ਨਾਂ ਦੇ ਵਿੱਚ ਚਰਨਜੀਤ ਚੰਨੀ ਨੇ ਮਤਲਬ ਜਿਹੜਾ ਕੇਜਰੀਵਾਲ ਦੀ ਪਾਰਟੀ ਤੇ ਇੱਕ ਟਿੱਪਣੀ ਕੀਤੀ ਸੀ ਕਿ ਬਾਹਰਲੇ ਬੰਦੇ ਹੈਗੇ ਆ, ਪ੍ਰਵਾਸੀ ਹੈਗੇ ਨੇ, ਇੱਥੇ ਵੜਨ ਨਹੀਂ ਦੇਣਾ ਹੈਗਾ। ਔਰ ਉਹਦਾ ਇੰਨਾ ਨੁਕਸਾਨ ਹੋਇਆ ਕਿ ਹਾਲਾਂਕਿ ਉਹ ਖੁਦ ਇੱਕ ਮਤਲਬ ਦਲਿਤ ਆਗੂ ਹੈਗੇ ਆ, ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸੀ। ਪ੍ਰਾਈਮ ਮਿਨਿਸਟਰ ਨੇ ਉਹਨਾਂ ਦਾ ਬਿਆਨ ਕੋਟ ਕੀਤਾ ਵੀ ਪੰਜਾਬ 'ਚ ਤੁਹਾਡੇ ਬਾਰੇ ਇਹ ਬਿਆਨ ਦਿੱਤਾ ਸੀ ਪ੍ਰਵਾਸੀ ਮਜ਼ਦੂਰਾਂ ਬਾਰੇ। ਤਾਂ ਮੈਨੂੰ ਇਹ ਲੱਗਦਾ ਕਿ ਵੀ ਇਹ ਕਿਤੇ ਨਾ ਕਿਤੇ ਜਿਹੜੀ ਇਸ ਤਰ੍ਹਾਂ ਦੇ ਭਾਸ਼ਣ ਹੈਗੇ ਆ, ਉਹ ਮਤਲਬ ਲੋਕਾਂ ਨੂੰ ਪ੍ਰਭਾਵਿਤ ਕਰਦੇ ਆ, ਔਰ ਜਿਹੜੇ ਲੋਕ ਪੀੜਤ ਹੁੰਦੇ ਆ ਉਹ ਮਤਲਬ ਇਸ ਗੱਲ ਨੂੰ ਮਤਲਬ ਚੰਗਾ ਨਹੀਂ ਸਮਝਦੇ ਹੈਗੇ। ਤਾਂ ਮੈਨੂੰ ਇਹ ਲੱਗਦਾ ਕਿ ਰਾਜਾ ਵੜਿੰਗ ਦਾ ਤਾਂ ਅਕਸਰ ਹੀ ਵਿਵਾਦ ਰਿਹਾ। ਉਹਦੇ ਤੁਸੀਂ ਜਿੰਨਾ ਵੀ ਬਿਆਨ ਸੁਣੋਗੇ, ਉਹਦੇ 'ਚ ਉਹ ਆਕੜ ਜਿਹੀ ਵਾਲੀਆਂ ਗੱਲਾਂ ਜਾਂ ਫੁਕਰੀਆਂ ਜਾਂ ਇਸ ਤਰ੍ਹਾਂ ਦੀਆਂ ਵਿਵਾਦਿਤ ਗੱਲਾਂ ਹੀ ਆਪਾਂ ਹੁਣ ਤੱਕ ਸੁਣਨ ਨੂੰ ਮਿਲੀਆਂ ਹੈਗੀਆਂ। ਉਹਨੇ ਕਦੀ ਕੋਈ, ਹਾਲਾਂਕਿ ਉਹ ਜਗਮੀਤ ਸਿੰਘ ਬਰਾੜ ਦਾ ਚੇਲਾ ਰਿਹਾ ਹੈਗਾ, ਤੇ ਜਗਮੀਤ ਸਿੰਘ ਬਰਾੜ ਸੀ ਜਿਹੜਾ ਪੰਜਾਬ ਦਾ ਸਭ ਤੋਂ ਮਤਲਬ ਹੈ ਕੋਲ ਪ੍ਰਮੁੱਖ ਬੁਲਾਰਾ ਸੀ, ਔਰ ਮਤਲਬ ਕਹਿੰਦੇ ਹਵਾ ਵੀ ਖੜ੍ਹ ਕੇ ਉਹਦਾ ਭਾਸ਼ਣ ਸੁਣਦੀ ਸੀ। ਮਤਲਬ ਉਹਦੇ ਤੋਂ ਪਾਰਟੀ 'ਚ ਆਉਣਾ ਸਿੱਖ ਲਿਆ ਜਾਂ ਪਾਰਟੀ 'ਚ ਆ ਗਿਆ, ਤੇ ਪਰ ਉਹਨੇ ਆਪਦੀ ਪਾਰਟੀ ਦੀ ਮਤਲਬ ਇਸ ਇਲੈਕਸ਼ਨ ਦੇ ਵਿੱਚ ਮਿੱਟੀ ਪਲੀਤ ਕਰਾਈ ਆ। ਜਿੱਤ ਹਾਰ ਇੱਕ ਵੱਖਰੀ ਗੱਲ ਹੁੰਦੀ ਹੈ, ਪਰ ਜਿਹੜਾ ਇਸ ਤਰ੍ਹਾਂ ਦਾ ਉਹਨੇ ਭਾਸ਼ਣ ਦਿੱਤਾ ਹੈਗਾ, ਜੇ ਤੁਸੀਂ ਉਹਨੂੰ ਬਹੁਤ ਚੈੱਕ ਕਰੋਗੇ, ਸੁਣੋਗੇ, ਤੁਹਾਨੂੰ ਇਹ ਲੱਗੂਗਾ ਕਿ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਸ ਲੈਵਲ 'ਤੇ ਜਾ ਕੇ ਇੱਕ ਸਾਂਸਦ ਹੈਗਾ, ਉਹ MLA ਰਿਹਾ ਹੈਗਾ, ਉਸ ਤੋਂ ਪਹਿਲਾਂ ਮਿਨਿਸਟਰ ਰਿਹਾ ਹੈਗਾ, ਹੁਣ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਆ। ਇੱਕ ਦਿਨ ਪਹਿਲਾਂ ਕਹਿੰਦਾ ਕਿ ਮੈਂ ਤਾਂ ਮੁੱਖ ਮੰਤਰੀ ਤੋਂ ਵੀ ਅੱਗੇ ਜਾਣ ਬਾਰੇ ਸੋਚ ਰਿਹਾ ਹੈਗਾ, ਔਰ ਚੰਗੀ ਗੱਲ ਸੋਚਣਾ ਚਾਹੀਦਾ, ਪਰ ਆਪਦੀ ਸੋਚ ਵੀ ਬਦਲਣੀ ਚਾਹੀਦੀ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਭਾਸ਼ਣ ਹੈਗੇ ਆ, ਇਹਦੇ ਨਾਲ ਰਾਜੇ ਵੜਿੰਗ ਨੂੰ ਤਾਂ ਨੁਕਸਾਨ ਹੋਇਆ ਹੀ ਹੋਇਆ, ਕਾਂਗਰਸ ਪਾਰਟੀ ਦਾ ਵੀ ਨੁਕਸਾਨ ਹੋਇਆ, ਔਰ ਇਸ ਤਰ੍ਹਾਂ ਦੇ ਬਿਆਨਬਾਜ਼ੀ ਜਿਹੜੀ ਉਹ ਭਾਈਚਾਰਕ ਸਾਂਝ ਦੇ ਵਿੱਚ ਵੀ ਜਿਹੜੀ ਉਹ ਕੁੜੱਤਣ ਪੈਦਾ ਕਰਦੀ ਹੈ। ਤੁਸੀਂ ਹਾਲੇ ਸਾਹਿਬ ਜਿਹੜੇ ਪੰਜਾਬ ਨੂੰ ਲੀਡ ਕਰਨਾ ਜਿਸ ਬੰਦੇ ਨੇ, ਜਿਸ ਪਾਰਟੀ ਨੇ, ਜਿਹਦਾ ਉਹ ਪ੍ਰਧਾਨ ਹੈ, ਐਡੀ ਵੱਡੀ ਪਾਰਟੀ ਨੂੰ ਲੀਡ ਕਰ ਰਿਹਾ, ਉਹਦੇ ਹਾਲਾਤ ਵੇਖੋ ਕਿ ਜਦੋਂ ਉਹ ਤਰਨ ਤਾਰਨ ਦੇ ਜਿਹੜੇ ਉਹ ਦਲਿਤ ਭਾਈਚਾਰੇ ਦੇ ਖਿਲਾਫ ਬੋਲਿਆ ਗਿਆ ਸੀ, ਜਦੋਂ ਉਹਦੀ ਮਾਫੀ ਮੰਗ ਰਿਹਾ ਸੀ, ਸੇਮ ਟਾਈਮ ਇੱਕ ਇਹੋ ਜਿਹੀ ਉਦਾਹਰਨ ਪੇਸ਼ ਕਰਤੀ ਜਿਹਦੇ ਨਾਲ ਮਤਲਬ ਰਾਗੀ ਜਾਂ ਪਾਠੀ ਜਾਂ ਜਿਹੜਾ ਰਾਮਗੜੀਆ ਭਾਈਚਾਰਾ ਉਹਨੂੰ ਮਤਲਬ ਉਹਨੇ ਹੈਗਾ ਨਾਰਾਜ਼ ਕਰ ਲਿਆ, ਔਰ ਉਹਨਾਂ ਦਾ ਬਕਾਇਦਾ ਤੌਰ 'ਤੇ ਬਿਆਨ ਵੀ ਆਇਆ ਹੈਗਾ, ਤੇ ਔਰ ਹੈ ਵੀ ਉਹ ਇਤਰਾਜ਼ਯੋਗ ਆ। ਮਤਲਬ ਤੁਸੀਂ ਇਹ ਵੇਖੋ ਕਿ ਬੰਦਾ ਕਿਸ ਤਰ੍ਹਾਂ ਸੋਚਦਾ ਜਾਂ ਕਿਵੇਂ ਜ਼ਿੰਦਗੀ ਜਿਉਂਦਾ ਹੈਗਾ।
ਕਿ ਇੱਕ ਮਸੀਤ ਚੋਂ ਨਿਕਲੀ ਤਾਂ ਮਾਫੀ ਮੰਗੀ ਜਾਂਦਾ, ਔਰ ਉਸ ਤੋਂ ਵੱਡੀ ਗਲਤੀ ਉਹ ਉਸੇ ਸਟੇਟਮੈਂਟ ਦੇ ਵਿੱਚ ਹੀ ਕਰ ਰਿਹਾ। ਤਾਂ ਮੈਨੂੰ ਇਹ ਲੱਗਦਾ ਵੀ ਰਾਜੇ ਵੜਿੰਗ ਨੂੰ ਕੋਈ ਸਾਹਿਤ ਪੜ੍ਹਨ ਦੀ, ਸਮਝਣ ਦੀ ਲੋੜ ਆ, ਕੁਛ ਵੱਡੇ ਲੀਡਰਾਂ ਤੋਂ ਸਿੱਖਣ ਦੀ ਲੋੜ ਆ। ਕਾਂਗਰਸ ਦਾ ਜਿਹੜਾ ਮਤਲਬ ਐਂ ਕਹ ਲਓ ਕਲਚਰ ਹੈਗਾ, ਉਹ ਮੁਕਾਬਲਤਨ ਬਾਕੀ ਪਾਰਟੀਆਂ ਨਾਲੋਂ ਬਹੁਤ ਵਧੀਆ ਰਿਹਾ ਹੈਗਾ। ਇੱਥੇ ਇੱਕ ਜੁੱਤੀਆਂ ਗੰਢਣ ਵਾਲਾ ਬੰਦਾ ਜਿਹੜਾ ਹੈਗਾ, ਮਜ਼ਦੂਰ ਆ, ਉਹ ਮਤਲਬ ਬਚਪਨ ਤੋਂ ਲੈ ਕੇ ਮਰਨ ਤੱਕ ਕਾਂਗਰਸੀ ਰਹਿੰਦਾ ਹੈਗਾ ਔਰ ਝੰਡਾ ਲਾ ਕੇ ਬੈਠਦਾ। ਤਾਂ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਜਿਹੜੇ ਬੰਦੇ ਪੁਰਾਣੇ ਬੰਦੇ ਸੀ, ਉਹਨਾਂ ਤੋਂ ਸਿੱਖਣ ਦੀ ਲੋੜ ਹੈ, ਕਾਂਗਰਸ ਦਾ ਇਤਿਹਾਸ ਪੜ੍ਹਨ ਦੀ ਲੋੜ ਹੈ, ਸਾਹਿਤ ਪੜ੍ਹਨ ਦੀ ਲੋੜ ਹੈ ਕਿ ਤੁਸੀਂ ਬੋਲਣਾ ਕਿਵੇਂ ਹੈ, ਔਰ ਇਹ ਸ਼ਬਦ ਬੋਲਣਾ ਕੋਈ ਮਜਬੂਰੀ।